ਤਾਂ Patiala ਦੇ ਵਿੱਚ ਇੱਕ ਦਿਨ ਦੀ ਬਰਸਾਤ ਨੇ ਲੋਕਾਂ ਦੇ ਸਾਹ ਜਿਹੜੇ ਨੇ ਸੁਕਾ ਦਿੱਤੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇੱਕ ਵਾਰ ਵੱਡੀ ਨਦੀ ਦੀਆਂ। ਤਾਂ ਪਿਛਲੇ ਸਾਲ ਇਸ ਨਦੀ ਤੋਂ ਹੀ ਜਿਹੜਾ ਹੜ੍ਹ Patiala ਦੇ ਵਿੱਚ ਆਇਆ ਸੀਗਾ, ਕਿਉਂਕਿ ਲਗਾਤਾਰ ਲੋਕਾਂ ਦੇ ਘਰਾਂ ਦੇ ਵਿੱਚ 8-8 9-9 ਫੁੱਟ ਪਾਣੀ ਜਿਹੜਾ ਹੈਗਾ ਉਹ ਵੜ ਗਿਆ ਸੀਗਾ। ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਉਹ ਬਾਬੂ ਨੇ ਜਿਹੜੇ, ਉਹ ਜ਼ਰੂਰ ਜਿਹੜਾ ਇਸ ਚੀਜ਼ ਨੂੰ ਲੈ ਕੇ ਨਿਰੀਖਣ ਕਰਦੇ ਨੇ, ਸਵੇਰੇ ਨਿਕਲ ਜਾਂਦੇ ਨੇ ਕਿ ਦੇਖਦੇ ਆ ਜਾ ਕੇ ਕਿੱਥੇ ਹੜ੍ਹ ਆ ਸਕਦਾ, ਨਹੀਂ ਆ ਸਕਦਾ, ਪਰ ਇਹ ਨਦੀ ਜਿਹੜੀ ਹੈ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਦੇ ਰਹੀ?
ਸਰਕਾਰ ਨੇ ਕਿਹਾ ਸੀ, ਵਾਅਦੇ ਕੀਤੇ ਸੀ ਵੀ ਹਾਂ ਸਾਰਾ ਕੁਝ ਕਰਾਂਗੇ। ਹੁਣ ਬਾਰਿਸ਼ ਪਈ ਆ, ਫਿਰ ਵੀ ਡਰ ਲੱਗਿਆ ਪਿਆ ਜੀ ਅੱਜ ਕਿ ਪਾਣੀ ਤੁਹਾਡੇ ਸਾਹਮਣੇ ਪਹਿਲਾਂ ਦੇਖੋ ਨਿਸ਼ਾਨ ਰਿਹਾ ਜੀ, ਇੰਨਾ ਇੰਨਾ ਪਾਣੀ ਸੀਗਾ। ਹੁਣ ਲੱਗਦਾ ਡਰ ਲੱਗਦਾ ਕਿ ਪਾਣੀ ਦੁਬਾਰਾ ਨਾ ਆ ਜਾਏ।
बहुत डर लगता है, <laughs> भाग भाग के कौनो तरह जान बचा के भागे उधर, जहाँ ऊंचे गली रहा, रिश्तेदार जहाँ रहे उधर भागे।
ਦੇਖ ਕੇ ਨਾ ਦਿਲ ਕੰਬ ਜਾਂਦਾ ਵੀ ਕਿਸ ਤਰ੍ਹਾਂ ਅਸੀਂ ਗਏ, ਕਿਸ ਤਰ੍ਹਾਂ ਸਾਨੇ ਟਾਈਮ ਕੱਟਿਆ, ਬਹੁਤ ਔਖਾ ਟਾਈਮ ਕੱਟਿਆ। ਵੀ ਇੰਨਾ ਇੰਨਾ ਪਾਣੀ ਹੁੰਦਾ ਹੈ, ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਮਤਲਬ ਬਹੁਤ ਜ਼ਿਆਦਾ ਮਾੜਾ ਹਾਲ ਹੁੰਦਾ ਹੈਗਾ। ਇਸ ਕਰਕੇ ਡਰ ਲੱਗਦਾ ਵੀ ਗੌਰਮੈਂਟ ਜੇ ਨਦੀ ਦਾ ਕੁਝ ਹੀਲਾ ਵਸੀਲਾ ਕਰਦੇ ਤਾਂ ਸਭ ਤੋਂ ਵਧੀਆ ਗੱਲ ਹੈਗੀ ਹੈ ਕਿ ਸਾਨੂੰ ਰਾਹਤ ਮਿਲ ਜਾਏਗੀ, ਤਸੱਲੀ ਹੋ ਜਾਏਗੀ ਵੀ ਹੁਣ ਕੋਈ ਡਰ ਨਹੀਂ ਹੈਗਾ, ਅਸੀਂ ਚੈਨ ਨਾਲ ਰਹਿ ਤਾਂ ਸਕਾਂਗੇ।
ਤਾਂ Patiala ਦੇ ਵਿੱਚ ਇੱਕ ਦਿਨ ਦੀ ਬਰਸਾਤ ਨੇ ਲੋਕਾਂ ਦੇ ਸਾਹ ਜਿਹੜੇ ਨੇ ਸੁਕਾ ਦਿੱਤੇ ਨੇ। ਤਾਂ ਗੱਲ ਕਰ ਰਹੇ ਹਾਂ Patiala ਦੀ ਵੱਡੀ ਨਦੀ ਦੀ। ਤਾਂ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ Patiala ਦੇ ਵਿੱਚ ਹੜ੍ਹ ਆਉਂਦਾ ਹੈ, ਤਾਂ ਉੱਥੇ ਹੀ ਮੌਜੂਦ ਆ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇੱਕ ਵਾਰ ਵੱਡੀ ਨਦੀ ਦੀਆਂ। ਤਾਂ ਪਿਛਲੇ ਸਾਲ ਇਸ ਨਦੀ ਤੋਂ ਹੀ ਜਿਹੜਾ ਹੜ੍ਹ Patiala ਦੇ ਵਿੱਚ ਆਇਆ ਸੀਗਾ, ਕਿਉਂਕਿ ਲਗਾਤਾਰ ਲੋਕਾਂ ਦੇ ਘਰਾਂ ਦੇ ਵਿੱਚ 8-8 9-9 ਫੁੱਟ ਪਾਣੀ ਜਿਹੜਾ ਹੈਗਾ ਉਹ ਵੜ ਗਿਆ ਸੀਗਾ। ਤਾਂ ਲਗਾਤਾਰ ਇੱਕੋ ਹੀ ਗੱਲ ਹੁੰਦੀ ਸੀ, ਪ੍ਰਸ਼ਾਸਨ ਜ਼ਰੂਰ ਪਹੁੰਚਦਾ ਸੀਗਾ, ਤਾਂ ਜਿੱਥੇ ਲੋਕਾਂ ਦੇ ਨਾਲ ਰੈਸਕਿਊ ਕੀਤਾ ਜਾਂਦਾ ਸੀ, ਹੜ੍ਹ ਆਉਂਦੇ ਸੀਗੇ, ਕਿਸ਼ਤੀਆਂ ਚੱਲਦੀਆਂ ਸੀਗੀਆਂ, ਪਰ ਸਰਕਾਰ ਦੇ ਵੱਲੋਂ, ਮੌਜੂਦਾ ਸਰਕਾਰ ਦੇ ਵੱਲੋਂ ਇੱਕੋ ਗੱਲ ਕਹੀ ਜਾਂਦੀ ਸੀ ਕਿ ਕਾਂਗਰਸ ਨੇ ਜਿਹੜੇ ਟੈਂਡਰ ਲਗਾਏ ਨੇ, ਕਾਂਗਰਸ ਨੇ 1000 ਕਰੋੜ ਰੁਪਈਆ ਜਿਹੜਾ ਇਸ ਨਦੀ ਦੇ ਲਈ ਲਗਾਇਆ ਉਹ ਗਲਤ ਲਗਾਇਆ, ਕਿਉਂਕਿ ਨਦੀ ਦਾ ਵਿਕਾਸ ਨਹੀਂ ਹੋਇਆ, ਤਾਂ ਹੀ ਜਿਹੜਾ ਹੈਗਾ ਜੋ ਹੜ੍ਹ ਦੀ ਮਾਰ ਝੱਲਣੀ ਪੈ ਸਕਦੀ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਇੱਕੋ ਗੱਲ ਕਹੀ ਗਈ ਕਿ ਹੁਣ ਮੌਜੂਦਾ ਸਰਕਾਰ ਹੈ ਤਾਂ ਅਸੀਂ ਇਸ ਦੀ ਨੁਹਾਰ ਬਦਲਾਂਗੇ। ਤਾਂ Patiala ਦੇ ਵਿੱਚ ਇੱਕ ਦਿਨ ਮੀਂਹ ਆਇਆ ਔਰ ਦੂਸਰੇ ਪਾਸੇ ਹੜ੍ਹ ਜਿਹੜਾ ਹੈਗਾ ਉਹ ਇਹਨਾਂ ਦਿਨਾਂ ਦੇ ਵਿੱਚ ਆਇਆ ਸੀ, ਲੋਕੀ ਸਹਿਮੇ ਹੋਏ ਨੇ। ਤਾਂ ਤਸਵੀਰਾਂ ਦਿਖਾ ਦਈਏ ਤੁਹਾਨੂੰ ਇਹ ਨਦੀ ਦੀਆਂ, ਕਿਉਂਕਿ ਇਸ ਨਦੀ ਦੇ ਵਿੱਚ ਇੰਨੀ ਕੁ ਬੂਟੀ ਉੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ 3-3 4-4 ਫੁੱਟ ਜਿਹੜੀ ਹੈ ਇਹ ਬੂਟੀ ਹੈ। ਜ਼ਰੂਰ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਬਾਬੂ ਨੇ ਜਿਹੜੇ ਉਹ ਜ਼ਰੂਰ ਜਿਹੜਾ ਇਸ ਚੀਜ਼ ਨੂੰ ਲੈ ਕੇ ਨਿਰੀਖਣ ਕਰਦੇ ਨੇ, ਸਵੇਰੇ ਨਿਕਲ ਜਾਂਦੇ ਨੇ ਕਿ ਦੇਖਦੇ ਆ ਜਾ ਕੇ ਕਿੱਥੇ ਹੜ੍ਹ ਆ ਸਕਦਾ, ਨਹੀਂ ਆ ਸਕਦਾ, ਪਰ ਇਹ ਨਦੀ ਜਿਹੜੀ ਹੈ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਦੇ ਰਹੀ? ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਮੈਂ ਜ਼ਰੂਰ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੀ ਇਹ ਵੱਡੀ ਨਦੀ ਹੈ, ਤਾਂ ਜਿੱਥੋਂ ਪਾਣੀ ਦੀ ਜਿਹੜੀ ਮਾਰ ਹੈਗੀ ਹੈ ਝੱਲਣੀ ਪਈ ਸੀ ਪਿਛਲੇ ਸਾਲ, ਤਾਂ ਉਸ ਨਦੀ ਦੇ ਹਾਲਾਤ ਦਿਖਾ ਰਹੇ ਇੱਕ ਵਾਰ। ਤਾਂ ਇਹ ਕਿਸੇ ਪਾਸੋਂ ਨਦੀ ਜਿਹੜੀ ਹੈ ਉਹ ਨਹੀਂ ਲੱਗ ਰਹੀ, ਇਸ ਤਰ੍ਹਾਂ ਦਾ ਲੱਗ ਰਿਹਾ ਜਿਸ ਤਰੀਕੇ ਦੇ ਨਾਲ ਆਪਾਂ ਕਿਸੇ ਗਾਰਡਨ ਦੇ ਵਿੱਚ ਘੁੰਮ ਰਹੇ ਹੋਈਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਇੱਕ ਦਿਨ ਦਾ ਹਾਲੇ ਬਰਸਾਤ ਹੈ ਔਰ ਪਾਣੀ ਜਿਹੜਾ ਹੈਗਾ ਉਹ ਵੱਡੀ ਨਦੀ ਦੇ ਵਿੱਚ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਔਰ ਦੂਸਰੇ ਪਾਸੇ ਬੂਟੀਆਂ ਦੇ ਹਾਲਾਤ ਦੇਖ ਸਕਦੇ ਹੋ। ਕਿਉਂ ਪ੍ਰਸ਼ਾਸਨ ਜਿਹੜਾ ਹੈਗਾ ਉਹ ਕੁੰਭਕਰਨੀ ਨੀਂਦ ਸੁੱਤਾ ਹੋਇਆ। ਔਰ ਦੂਸਰੇ ਪਾਸੇ ਤਸਵੀਰ ਦੇਖੋ, ਇਹ ਜਿਹੜੀ ਵੱਡੀ ਨਦੀ ਹੈਗੀ ਹੈ ਇਹ ਪਰਲੇ ਪਾਸੇ ਨੂੰ ਜਾ ਰਹੀ ਹੈ ਔਰ ਕੋਈ ਬੰਦਾ ਕਹਿ ਨਹੀਂ ਸਕਦਾ ਕਿ ਇਹ ਨਦੀ ਹੈ। ਦੂਸਰੇ ਪਾਸੇ ਇਹੀ ਲੱਗਦਾ ਕਿ ਇਹ ਕਿਸੇ ਗਾਰਡਨ, ਕਿਸੇ ਘਾਹ ਉੱਗਿਆ ਹੋਇਆ, ਉਸ ਚੀਜ਼ ਨੂੰ ਲੈ ਕੇ ਜਿਹੜਾ ਉਹ ਦਿਖਾਈ ਦੇ ਰਿਹਾ। ਪਰ ਲੋਕ ਜ਼ਰੂਰ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਜ਼ਰੂਰ ਲੋਕੀ ਨਦੀ ਜਿਹੜੀ ਹੈ ਉਹ ਦੇਖਣ ਆਉਂਦੇ ਨੇ ਬਾਰ-ਬਾਰ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਹ ਹਾਲਾਤ ਹੋਏ ਸੀਗੇ, ਹੜ੍ਹ ਆਏ ਸੀਗੇ, 8-8 ਫੁੱਟ ਪਾਣੀ ਸੀਗਾ ਔਰ ਲੋਕੀ ਵੀ ਮੌਜੂਦ ਹੁੰਦੇ ਨੇ ਉਰੇ, ਦੇਖਦੇ ਨੇ ਆ ਕੇ ਕਿੱਥੇ ਨਦੀ ਜਿਹੜੀ ਹੈ ਉਹ ਦੁਬਾਰਾ ਤਾਂ ਨਹੀਂ ਭਰ ਗਈ, ਕਿਉਂਕਿ ਉਹ ਇੱਕ ਆਫਤ ਸੀਗੀ, ਕੁਦਰਤੀ ਆਫਤ ਸੀਗੀ ਜਿਹੜੀ ਹੋ ਕੇ ਹੋਈ ਸੀਗੀ। ਉਸ ਤੋਂ ਬਾਅਦ ਜ਼ਰੂਰ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਗਏ ਸੀਗੇ ਕਿ ਜਿਹੜੇ ਕਾਂਗਰਸ ਸਰਕਾਰ ਦੇ ਵੱਲੋਂ ਪੈਸਾ ਲਗਾਇਆ ਗਿਆ ਉਹ ਸਹੀ ਢੰਗ ਨਾਲ ਨਹੀਂ ਲਗਾਇਆ ਗਿਆ, ਇਸ ਚੀਜ਼ ਨੂੰ ਨਿਰੀਖਣ ਕਰਾਂਗੇ, ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਇਸ ਦੀ ਸਾਫ਼ ਸਫਾਈ ਕਰਾਂਗੇ। ਤਾਂ ਜਦੋਂ ਹੜ੍ਹ ਆਉਂਦਾ ਤਾਂ ਇੱਥੇ ਇਹ ਬੋਰੀਆਂ ਜਿਹੜੀਆਂ ਜ਼ਰੂਰ ਲਗਾ ਦਿੱਤੀਆਂ ਗਈਆਂ ਸੀ ਪ੍ਰਸ਼ਾਸਨ ਦੇ ਵੱਲੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਜਿਹੜੇ ਬੋਰੀਆਂ ਦੇ ਹਾਲਾਤ ਨੇ, ਬੋਰੀਆਂ ਜਿਹੜੀਆਂ ਉਹ ਫਟ ਚੁੱਕੀਆਂ ਹੋਈਆਂ ਔਰ ਜਿਹੜਾ ਰਾਹ ਬਿਲਕੁਲ ਪੱਧਰ ਹੋ ਚੁੱਕਾ ਹੋਇਆ। ਅਗਰ ਜੇ ਕੱਲ੍ਹ ਨੂੰ ਪਾਣੀ ਆਉਂਦਾ ਔਰ ਇਹ ਬੂਟਿਆਂ ਦੀ ਨਿਸ਼ਾਨੀ ਔਰ ਦੂਸਰੇ ਪਾਸੇ ਹਾਲਾਤ ਨੇ ਜਿਹੜੇ ਇਹ ਫੇਰ ਇੱਕ ਵਾਰ ਮਾਰ ਕਰ ਸਕਦੇ ਨੇ। ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਖਤਰੇ ਵਾਲੀ ਗੱਲ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਕੋਈ ਨਹੀਂ ਕਹੀ ਗਈ, ਪਰ ਲੋਕੀ ਜਿਹੜੇ ਨੇ ਜ਼ਰੂਰ ਸਹਿਮੇ ਹੋਏ ਨੇ। ਲੋਕਾਂ ਦੇ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਬੂਟੀਆਂ ਦੀ ਸਫਾਈ ਕਿਉਂ ਨਹੀਂ ਹੋਈ, ਕਿਉਂ ਜਿਹੜੀ ਇਹ ਨਦੀ ਸਾਫ਼ ਨਹੀਂ ਹੋਈ। ਹਲੇ ਤਾਂ ਜਿਹੜੇ ਪੁਰਾਣੇ ਜ਼ਖਮ ਨੇ ਉਹੀ ਹਲੇ ਹਰੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੱਕ ਘਰ ਦੀ ਤਸਵੀਰ ਦਿਖਾ ਰਹੇ ਹਾਂ, ਤਕਰੀਬਨ ਇੱਥੇ 8 ਫੁੱਟ ਪਾਣੀ ਜਿਹੜਾ ਸੀਗਾ ਹਲੇ ਵੀ ਨਿਸ਼ਾਨ ਨੇ ਔਰ ਲੋਕਾਂ ਦੇ ਕੋਲੇ ਕਲੀ ਕਰਾਉਣ ਦੇ ਵੀ ਪੈਸੇ ਨਹੀਂ ਸੀਗੇ, ਕਿਉਂਕਿ ਬਹੁਤ ਸਾਰੇ ਘਰ ਜਿਹੜੇ ਉੱਜੜ ਗਏ ਸੀ, ਕਈਆਂ ਦੀਆਂ ਛੱਤਾਂ ਗਿਰ ਗਈਆਂ ਸੀਗੀਆਂ, ਜ਼ਰੂਰ ਡੰਗਰ ਵੀ ਮਰ ਗਏ ਸੀ, ਕਿਉਂਕਿ ਗਊਸ਼ਾਲਾ ਜਿਹੜੀ ਹੈਗੀ ਇੱਥੇ ਨੇੜੇ ਹੈਗੀ ਹੈ। ਤਾਂ ਇਸ ਚੀਜ਼ ਨੂੰ ਲੈ ਕੇ ਤਸਵੀਰਾਂ ਜਿਸ ਤਰ੍ਹਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹਲੇ ਤੱਕ ਜਿਹੜੇ ਪਾਣੀ ਦੇ ਨਿਸ਼ਾਨ ਨੇ ਉਹ ਹਲੇ ਵੀ ਦਿਖਦੇ ਨੇ। ਪਰ ਦੂਸਰੇ ਪਾਸੇ ਵਿਕਾਸ ਦੀ ਗੱਲ ਕੀਤੀ ਜਾਵੇ ਤੇ ਵਿਕਾਸ ਜਿਹੜਾ ਹੈਗਾ ਸਰਕਾਰ ਦੇ ਵੱਲੋਂ ਕਿਉਂ ਨਹੀਂ ਕੀਤਾ ਗਿਆ, ਹਲੇ ਵੀ ਜਿਹੜੀ ਸਫਾਈ ਤੱਕ ਜਿਹੜੀ ਆ ਉਹ ਨਹੀਂ ਹੋਈ, ਕਿਉਂ ਜਿਹੜਾ ਹੈਗਾ ਇਸ ਵੱਲ ਧਿਆਨ ਨਹੀਂ ਦਿੱਤਾ ਜਾਂਦਾ? ਤਾਂ ਬਿਲਕੁਲ ਜਿਹੜਾ ਹੈਗਾ ਹੁਣ ਪ੍ਰਸ਼ਾਸਨ ਇਸ ਦੇ ਵੱਲ ਧਿਆਨ ਦਿੰਦਾ ਹੈ ਜਾਂ ਨਹੀਂ ਦਿੰਦਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਔਰ ਜਿਹੜੇ ਲੋਕ ਨੇ ਉਰੇ, ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਲੋਕ ਜਿਹੜੇ ਨੇ ਉਰੇ ਹੁਣ ਕਿਉਂ ਡਰੇ ਹੋਏ ਨੇ, ਕਿਉਂ ਸਹਿਮੇ ਹੋਏ ਨੇ, ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ।
ਤਾਂ ਬਿਲਕੁਲ ਜਿਹੜਾ ਉਰੇ ਦੇ ਮੁਹੱਲੇ ਵਾਲੇ ਨੇ, ਤੁਸੀਂ ਤਸਵੀਰਾਂ ਜਿਸ ਤਰ੍ਹਾਂ ਪਹਿਲਾਂ ਦਿਖਾਈਆਂ ਕਿ ਤਕਰੀਬਨ 7-7 8-8 ਫੁੱਟ ਪਾਣੀ ਜ਼ਰੂਰ ਸੀਗਾ ਔਰ ਲੋਕ ਜਿਹੜੇ ਹੁਣ ਵੀ ਘਬਰਾਏ ਹੋਏ ਨੇ ਕਿਉਂਕਿ ਇੱਕ ਦਿਨ ਹੀ ਜਿਹੜੀ ਹੈ ਉਹ ਬਾਰਿਸ਼ ਆਈ ਹੈ ਔਰ ਜਿਹੜੇ ਹੈ ਲੋਕੀ ਡਰੇ ਹੋਏ ਨੇ। ਬਾਈ ਜੀ, ਕੀ ਨਾਮ ਹੈ?
ਮਨੀਸ਼ ਨਾਮ ਹੈ ਜੀ।
ਮਨੀਸ਼, ਕਿਸ ਤਰ੍ਹਾਂ ਦੇਖਦੇ ਹੋ ਅੱਜ ਫੇਰ ਨਦੀ ਦੇ ਲਾਗੇ ਖੜੇ ਹੋਏ ਹੋ, ਕੀ ਕਾਰਨ ਰਿਹਾ?
ਸਰ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਸਾਰਾ। ਪਹਿਲਾਂ ਸਰਕਾਰ ਨੇ ਕਿਹਾ ਸੀ, ਵਾਅਦੇ ਕੀਤੇ ਸੀ ਵੀ ਹਾਂ ਸਾਰਾ ਕੁਝ ਕਰਾਂਗੇ, ਹੁਣ ਬਾਰਿਸ਼ ਪਈ ਆ ਫਿਰ ਵੀ ਡਰ ਲੱਗਿਆ ਪਿਆ ਜੀ ਅੱਜ ਕਿ ਪਾਣੀ ਤੁਹਾਡੇ ਸਾਹਮਣੇ ਪਹਿਲਾਂ ਦੇਖੋ ਨਿਸ਼ਾਨ ਰਿਹਾ ਜੀ, ਇੰਨਾ ਇੰਨਾ ਪਾਣੀ ਸੀਗਾ। ਹੁਣ ਲੱਗਦਾ ਡਰ ਲੱਗਦਾ ਕਿ ਪਾਣੀ ਦੁਬਾਰਾ ਨਾ ਆ ਜਾਏ ਜੀ। ਬਹੁਤ ਨੁਕਸਾਨ ਹੋਇਆ ਪਹਿਲਾਂ ਵੀ।
ਪਰ ਜਿਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਦੇਖਿਆ ਸੀਗਾ, ਪ੍ਰਸ਼ਾਸਨ ਦੇ ਵੱਲੋਂ ਜ਼ਰੂਰ ਬਚਾਅ ਕੀਤਾ ਸੀ, ਕਿਸ਼ਤੀਆਂ ਵੀ ਚੱਲੀਆਂ ਸੀ ਉਰੇ, ਤੁਹਾਨੂੰ ਪਰਲੇ ਪਾਸੇ ਪੈਲਸਾਂ ਭੇਜਤਾ, ਉਦੋਂ ਬਹੁਤ ਤਰ੍ਹਾਂ ਦੇ ਦਾਅਵੇ ਵਾਅਦੇ ਵੀ ਕੀਤੇ ਗਏ ਸੀ ਇਹਨੂੰ ਰਿਪੇਅਰ ਕਰਾਂਗੇ।
ਹਾਂਜੀ, ਵਿੱਚ ਕਿਹਾ ਸੀ ਸਰ ਕਹਿੰਦੇ ਕਿ ਕਰਨਗੇ, ਸਟਾਰਟਿੰਗ ਕੀਤੀ ਵੀ ਸੀਗੀ, ਉਸ ਤੋਂ ਬਾਅਦ ਫਿਰ ਛੱਡ ਕੇ ਚਲੇ ਗਏ ਵਿੱਚੋਂ। ਪਹਿਲਾਂ ਕਹਿੰਦੇ ਸੀ ਵੀ ਕਰਾਂਗੇ ਕਰਾਂਗੇ, ਹੁਣ ਤੁਹਾਡੇ ਸਾਹਮਣੇ ਸਾਰਾ ਕੁਝ ਦੇਖੋ, ਮਿੱਟੀ ਸਾਰਾ ਟੁੱਟਿਆ ਪਿਆ ਜੀ, ਬੰਨ ਸਾਰਾ ਟੁੱਟਿਆ ਪਿਆ ਇੱਧਰ ਦਾ।
ਪਰ ਹੁਣ ਫਿਰ ਕਿਸ ਤਰੀਕੇ ਨਾਲ ਡਰੇ ਪਿਆ ਵਾਲੇ ਵੀ ਹੈ?
ਹਲੇ ਵੀ ਡਰ ਲੱਗਦਾ ਤੁਹਾਡੇ ਸਾਹਮਣੇ ਹੈ ਜੀ। ਪਹਿਲਾਂ ਇੰਨਾ 8-8 ਫੁੱਟ ਪਾਣੀ ਸੀਗਾ, ਮਸਾਂ ਜਾਨ ਨਿਕਲੇ ਸੀ ਅਸੀਂ ਜੀ।
ਤੁਹਾਡਾ ਕੀ ਨਾਮ ਹੈ ਜੀ?
मालती नाम है।
ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਪਹਿਲਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ?
बहुत डर लगता है, <laughs> भाग भाग के कौनो तरह जान बचा के भागे उधर जहाँ ऊँचे गली रहा, रिश्तेदार जहाँ रहे उधर भागे। फिर आके फिर 15-20 दिन के बाद फिर पता लगे खाली हुआ कि फिर चले सफाई सुफाई करे। इतना इतना मिट्टी पड़ी रही, इतना इतना पैर मिट्टी सब कांच कांच के सारा बुरा हाल हो गया। बस और कुछ।
ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ ਜੀ?
ਮੈਂ ਤਾਂ ਉਰੇ ਦੀ ਹੈ, ਮੇਰਾ ਜਨਮ ਉਰੇ ਦਾ ਹੀ ਹੈ, ਪੰਜਾਬ ਦਾ ਹੀ। ਹਾਂਜੀ।
ਪਰ ਕਿਸ ਤਰ੍ਹਾਂ ਦੇਖਦੇ ਹੋ ਅੱਜ ਫੇਰ ਤੁਸੀਂ ਨਦੀ ਦੇ ਕਿਨਾਰੇ ਪਹੁੰਚੇ ਹੋਏ ਹੋ ਇਸ ਚੀਜ਼ ਨੂੰ ਲੈ ਕੇ ਕਿ ਇੱਕ ਵਾਰ ਅੱਜ ਮੀਂਹ ਪਿਆ ਹੈਗਾ ਤੇ ਸਾਰੇ ਲੋਕ ਤੁਸੀਂ ਫਿਰ ਕਿਉਂ ਇਕੱਠੇ ਹੋਏ ਹੋ?
ਸਾਨੂੰ ਤਾਂ ਦੇਖੋ ਜੀ ਬਹੁਤ ਡਰ ਲੱਗਦਾ ਹੈਗਾ, ਕਿਉਂਕਿ ਸਾਨੂੰ ਪਹਿਲਾਂ ਵੀ ਹਾਲਾਤ ਦੇਖੇ ਐਸੇ ਪਾਣੀ ਦੇ ਵੀ, ਮਤਲਬ ਦੇਖ ਕੇ ਨਾ ਦਿਲ ਕੰਬ ਜਾਂਦਾ ਵੀ ਕਿਸ ਤਰ੍ਹਾਂ ਅਸੀਂ ਗਏ, ਕਿਸ ਤਰ੍ਹਾਂ ਸਾਨੇ ਟਾਈਮ ਕੱਟਿਆ, ਬਹੁਤ ਔਖਾ ਟਾਈਮ ਕੱਟਿਆ ਵੀ ਇੰਨਾ ਇੰਨਾ ਪਾਣੀ ਹੁੰਦਾ ਹੈ, ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਮਤਲਬ ਬਹੁਤ ਜ਼ਿਆਦਾ ਮਾੜਾ ਹਾਲ ਹੁੰਦਾ ਹੈਗਾ। ਗੌਰਮੈਂਟ ਇੰਨੇ ਵਾਅਦੇ ਕਰਦੀ ਹੈ ਵੀ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਕੁਝ ਨਹੀਂ ਕੀਤਾ ਉਹਨਾਂ ਨੇ ਸਾਡੇ ਵਾਸਤੇ। ਆਹ ਦੇਖੋ, ਹਾਲੇ ਵੀ ਮਿੱਟੀ ਹੈਗੀ ਹੈ ਪਾਣੀ ਦੀ, ਹਾਲੇ ਵੀ ਨਹੀਂ ਨਿਕਲੀ ਹੈਗੀ ਇਹ। ਤਾਂ ਹੁਣ ਜਦੋਂ ਪਾਣੀ ਪੈਂਦਾ, ਇਹੀ ਅਸੀਂ ਨਦੀ ਵੱਲ ਦੇਖਦੇ ਹਾਂ ਵੀ ਇਹੀ ਫੇਰ ਹੋ ਜਾਏਗਾ ਤਾਂ ਫਿਰ ਅਸੀਂ ਕਿੱਥੇ ਜਾਵਾਂਗੇ?
ਭਾਵੁਕ ਵੀ ਹੋ ਰਹੇ ਹੋ, ਅੱਖਾਂ ਦੇ ਵਿੱਚ ਹੰਝੂ ਵੀ ਆ ਰਹੇ ਆ ਕਿ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਤੁਹਾਡਾ ਉਦੋਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੇਖੋ, ਇੱਕ ਵਾਰੀ ਕੋਈ ਚੀਜ਼ ਬਣਾਉਣੀ ਸੌਖੀ ਨਹੀਂ ਹੁੰਦੀ, ਅਸੀਂ ਦੁਬਾਰਾ ਦੁਬਾਰਾ ਕਿੱਥੋਂ ਬਣਾਵਾਂਗੇ, ਤੁਸੀਂ ਇਹ ਦੱਸੋ। ਇਸ ਕਰਕੇ ਡਰ ਲੱਗਦਾ ਵੀ ਗੌਰਮੈਂਟ ਜੇ ਨਦੀ ਦਾ ਕੁਝ ਹੀਲਾ ਵਸੀਲਾ ਕਰਦੇ ਤਾਂ ਸਭ ਤੋਂ ਵਧੀਆ ਗੱਲ ਹੈਗੀ ਹੈ ਕਿ ਸਾਨੂੰ ਰਾਹਤ ਮਿਲ ਜਾਏਗੀ, ਤਸੱਲੀ ਹੋ ਜਾਏਗੀ ਵੀ ਹੁਣ ਕੋਈ ਡਰ ਨਹੀਂ ਹੈਗਾ, ਅਸੀਂ ਚੈਨ ਨਾਲ ਰਹਿ ਤਾਂ ਸਕਾਂਗੇ। ਇਹ ਮੈਂ ਕਹਿੰਦੀ ਹੈਗੀ ਆ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆਈ ਸੀਗੀ, ਉਹਨਾਂ ਦੇ ਵੱਲੋਂ ਉਸ ਟਾਈਮ ਵਾਅਦੇ ਦਾਅਵੇ ਕੀਤੇ ਗਏ ਸੀਗੇ ਇਸ ਨੂੰ ਸਫਾਈ ਕਰਵਾਵਾਂਗੇ ਅਸੀਂ, ਬਹੁਤ ਤਰ੍ਹਾਂ ਦੇ।
ਉਹਨਾਂ ਦੇ ਤਾਂ ਦੇਖੋ ਜੀ ਕੋਈ ਨਹੀਂ ਆਇਆ, ਜੋ ਕਰਿਆ ਸੀ ਤਾਂ ਰਾਣੀ ਸਾਹਿਬ ਆਏ ਸੀ ਸਾਡੇ ਉਰੇ ਮੁਹੱਲੇ ਵਿੱਚ, ਜੋ ਉਹਨਾਂ ਨੇ ਕਿਹਾ ਸੀ ਉਹਨਾਂ ਨੇ ਕਰਕੇ ਦਿਖਾਇਆ ਹੈਗਾ। ਉਸ ਟਾਈਮ ਸਾਡੇ ਨਾ ਕੋਈ ਸੀਵਰੇਜ ਸੀ, ਨਾ ਕੋਈ ਪਾਣੀ ਸੀ, ਕੁਝ ਵੀ ਨਹੀਂ ਸੀ। ਉਹਨਾਂ ਨੇ ਸੜਕਾਂ ਵੀ ਬਣਾਈਆਂ, ਸਭ ਕੁਝ ਕਰਿਆ ਮਹਾਰਾਣੀ ਜੀ ਨੇ। ਉਹਨਾਂ ਨੇ ਜੋ ਕਿਹਾ ਉਹਨਾਂ ਨੇ ਕਰਕੇ ਦਿਖਾਇਆ ਹੈਗਾ ਵੈ।
ਮੈਂ ਤਾਂ ਇਹੀ ਕਹਾਂਗੀ ਵੀ ਹੁਣ ਵੀ ਸਾਡੀ ਇਹੀ ਹੈ, ਮਤਲਬ ਦਰਖਾਸਤ ਹੈ ਉਹਨਾਂ ਦੇ ਅੱਗੇ ਵੀ ਇਹ ਨਦੀ ਦਾ ਕਰਵਾ ਦੇਣਗੇ ਤਾਂ ਬਹੁਤ ਮਤਲਬ ਉਹਨਾਂ ਦਾ ਧੰਨਵਾਦ ਹੋਏਗਾ।
ਮਤਲਬ ਤੁਸੀਂ ਕਹਿੰਦੇ ਹੋ ਕਿ ਜਦੋਂ ਇੱਕ ਸਾਲ ਹੋ ਗਿਆ ਤਕਰੀਬਨ ਅੱਜ ਹੜ੍ਹ ਆਏ ਨੂੰ, ਤਾਂ ਇਹਦੇ ਵਿੱਚ ਕੋਈ ਸਫਾਈ ਵਗੈਰਾ ਕੁਝ ਹੋਈ ਹੈ?
ਕੁਛ ਵੀ ਨਹੀਂ ਹੋਇਆ, ਉਹ ਤਾਂ ਉਸੇ ਤਰ੍ਹਾਂ ਹੀ ਕੰਮ ਰੁਕਿਆ ਪਿਆ ਹੈਗਾ। ਮੇਰੇ ਹਿਸਾਬ ਨਾਲ ਤਾਂ ਕੁਛ ਨਹੀਂ ਹੋਇਆ ਹੈਗਾ।
ਤੁਸੀਂ ਦੇਖਿਆ ਜੀ ਕੋਈ ਉਰੇ ਹਾਲਾਤ ਕਿਸ ਤਰ੍ਹਾਂ ਦੇ ਸੀ ਪਹਿਲਾਂ ਵੀ ਹੜ੍ਹ ਆਇਆ ਸੀ?
ਹਾਂਜੀ, ਨਹੀਂ ਜੀ, ਅਸੀਂ ਇੱਥੇ ਹੀ ਸੀ। ਮਤਲਬ ਬਹੁਤ ਇੰਨੀ ਬੜੀ ਕੰਡੀਸ਼ਨ ਵਿੱਚ ਸੀ, ਇੰਨਾ ਲੋਕਾਂ ਦਾ ਨੁਕਸਾਨ ਹੋਇਆ, ਜਾਨਵਰ ਅਲੱਗ ਤੋਂ ਨਿਕਲ ਰਹੇ ਸੀ ਹੈਗੇ। ਇੱਕ ਤਰ੍ਹਾਂ ਦੀ ਮਤਲਬ ਸਾਰੀ ਦੀ ਗ੍ਰਸਤੀ ਬਹੁਤ ਖਰਾਬ ਹੋ ਗਈ ਸੀ ਇੱਥੇ, ਬਹੁਤ ਜ਼ਿਆਦਾ ਹੀ ਉਹ, ਕਿਉਂਕਿ ਗੌਰਮਿੰਟ ਹੈ, ਸੁਣਦੀ ਨਹੀਂ ਕਿਸੇ ਦੀ, ਕਰਦੀ ਨਹੀਂ, ਉਹ ਆਪਣੇ ਵਾਅਦੇ 'ਤੇ ਕਾਮਯਾਬ ਨਹੀਂ ਹੁੰਦੇ ਹੈਗੇ, ਕੁਛ ਕਰਦੇ ਨਹੀਂ, ਸੋਚਦੇ ਨਹੀਂ। ਸਾਨੂੰ ਹੁਣ ਵੀ ਮੀਂਹ ਆਇਆ ਰਹਿੰਦਾ, ਇੰਨਾ ਡਰ ਲੱਗਿਆ ਰਹਿੰਦਾ, ਹਾਏ ਦੇਖੋ ਫੇਰ ਨਾ ਉਹ ਹਾਦਸਾ ਹੋ ਜੇ, ਫੇਰ ਨਾ ਹੋ ਜੇ। ਮਨ ਮੀਂਹ ਜਦ ਜਦ ਆਉਂਦਾ ਸੀ, ਸਾਡੇ ਮਨ 'ਚ ਇਹੀ ਡਰ ਰਹਿੰਦਾ ਹੈਗਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਲਾਡੋ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਫੇਰ ਜਿਹੜੇ ਉਹੀ ਹਾਲਾਤ ਬਣੇ ਹੋਏ ਨੇ, ਨਦੀ ਦੇ ਕੰਢੇ ਖੜੇ ਹੋ?
ਸਰ ਜੀ, ਅਸੀਂ ਤਾਂ ਬਹੁਤ ਡਰੇ ਹੋਏ ਹਾਂ। ਪਹਿਲਾਂ ਵੀ ਬਹੁਤ ਡਰ ਲੱਗਦਾ ਸੀ, ਸਾਡਾ ਤਾਂ ਬਹੁਤ ਨੁਕਸਾਨ ਹੋਇਆ ਸਰ ਜੀ। 50-50 ਹਜ਼ਾਰ, 40-40 ਹਜ਼ਾਰ ਸਾਡੇ ਸਮਰਸੀਬਲ ਖਰਾਬ ਹੋ ਗਏ ਹੈ। ਸੱਪ ਕੀੜੇ ਸਾਰੇ ਅੰਦਰ ਵੜਦੇ ਹੈ। ਰਾਤ ਨੂੰ 1-1, 1:30-1:30 ਵਜੇ ਸਾਨੂੰ ਨਿਕਲ ਕੇ ਜਾਣਾ ਪੈਂਦਾ। ਕਹਿ ਤਾਂ ਜਾਂਦੇ ਆ ਵੀ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਕਰਦੇ ਕੁਛ ਨਹੀਂ ਹੈ ਜੀ।
ਕਾਰਨ ਕੀ ਸਮਝਦੇ ਹੋ? ਲਗਾਤਾਰ ਸਰਕਾਰ ਦੇ ਵੱਲੋਂ ਬਹੁਤ ਤਰ੍ਹਾਂ ਦੀਆਂ ਸਕੀਮਾਂ ਚਲਾਈਆਂ ਜਾਂਦੀਆਂ, ਤੁਹਾਡੇ ਤੋਂ ਨੋਟ ਵੀ ਕੀਤਾ।
ਸਰ ਜੀ, ਸਾਰੇ ਸਾਰੇ ਲਿਖ ਕੇ ਲੈ ਜਾਂਦੇ ਆ, ਕਰਦੇ ਕੁਛ ਨਹੀਂ ਹੈ ਜੀ। ਵੀ ਤੁਸੀਂ ਲਿਖ ਕੇ ਦੇ ਦਿਓ, ਤੁਸੀਂ ਮਿਨੀ ਸੈਕਟਰੀਏਟ ਚਲੇ ਜਾਓ, ਤੁਹਾਡਾ ਨੁਕਸਾਨ ਅਸੀਂ ਭਰਾਂਗੇ, ਪਰ ਕੋਈ ਨਹੀਂ ਸਾਡਾ ਨੁਕਸਾਨ ਭਰਦਾ। ਅਸੀਂ ਆਈ ਸਾਲ ਅਕਸਰ ਜੀ ਕਹਾਂ ਤੋਂ ਬਣਾਵਾਂਗੇ ਨਾ, ਅਸੀਂ ਤਾਂ ਰੋਟੀ ਚਲਾਉਣੀ ਔਖੀ ਹੋਈ ਪਈ ਹੈ ਸਾਨੂੰ ਤਾਂ, ਇੱਕ ਸਮਾਨ ਕਿੱਦਾਂ ਬਣਾਵਾਂਗੇ? ਸਾਨੂੰ ਤਾਂ ਬਹੁਤ ਔਖਾ ਕੱਟਣਾ ਪੈਂਦਾ, ਸਾਡਾ ਤਾਂ ਆਈ ਸਾਲ ਦਾ ਇਹੀ ਹੈਗਾ ਜੀ। ਕੀ ਕਰੀਏ ਅਸੀਂ, ਕਿਸ ਨੂੰ ਕਹੀਏ? ਕੋਈ ਸੁਣਦਾ ਵੀ ਨਹੀਂ ਹੈ ਸਾਡੀ।
ਪਰ ਸਰਕਾਰ ਦੇ ਵੱਲੋਂ ਕੋਈ ਸਫਾਈ ਕੀਤੀ ਗਈ ਹੁਣ?
ਕੁਛ ਨਹੀਂ ਸਫਾਈ ਕਰ ਰਹੇ ਜੀ, ਬਸ ਕਹਿ ਕੇ ਚਲੇ ਜਾਂਦੇ ਆ, ਦੇਖੋ ਤੁਸੀਂ ਇੰਨਾ ਇੰਨਾ ਕਬਾੜ ਨਦੀ 'ਚ ਹੋ ਰੱਖਿਆ, ਕੋਈ ਨਹੀਂ ਕੁਛ ਕਰ ਰਿਹਾ।
ਤਾਂ ਬਿਲਕੁਲ ਲੋਕ ਜਿਹੜੇ ਨੇ ਉਹ ਲਗਾਤਾਰ ਸਹਿਮੇ ਹੋਏ ਨੇ। ਲੋਕਾਂ ਦੇ ਵੱਲੋਂ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੜ੍ਹ ਆਏ ਸੀਗੇ ਔਰ ਕਈ ਤਰ੍ਹਾਂ ਦੇ ਜਾਨਵਰ ਜਿਹੜੇ ਨੇ ਉਹ ਰੁੜਦੇ ਹੋਏ ਦੇਖੇ ਗਏ, ਸੱਪ ਪਤੰਗੇ ਜਿਹੜੇ ਅੰਦਰ ਵੜ ਜਾਂਦੇ ਆ ਔਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕੋ ਗੱਲ ਕਹੀ ਜਾਂਦੀ ਹੈ ਕਿ ਪਾਣੀ ਆ ਗਿਆ ਔਰ ਘਰ ਨੂੰ ਛੱਡ ਕੇ ਨਿਕਲ ਜਾਓ। ਜ਼ਰੂਰ ਕਹਿੰਦੇ ਫਾਰਮ ਭਰੇ ਗਏ, ਪਰ ਕੋਈ ਵੀ ਮੁਆਵਜ਼ਾ ਜਿਹੜਾ ਹੈਗਾ ਉਹ ਸਰਕਾਰ ਦੇ ਵੱਲੋਂ ਨਹੀਂ ਦਿੱਤਾ ਗਿਆ। ਪਰ ਹੁਣ ਵੀ ਫਿਰ ਇੱਕ ਵਾਰ ਤਸਵੀਰਾਂ ਦਿਖਾ ਦਾਂ ਕਿ ਜਿਹੜੇ ਬੱਚਿਆਂ ਸਮੇਤ ਜਿਹੜਾ ਹੈਗਾ ਪੂਰੇ ਪਰਿਵਾਰ ਜਿਹੜੇ ਨੇ ਉਹ ਨਦੀ ਦੇ ਕੰਢੇ ਦੇ ਉੱਤੇ ਖੜੇ ਹੋਏ ਨੇ। ਤਾਂ ਇੱਕ ਗੱਲ ਦਾ ਇਹੀ ਡਰ ਹੈ ਉਹਨਾਂ ਨੂੰ ਸਤਾ ਰਿਹਾ ਕਿ ਲਗਾਤਾਰ ਕਿ ਜਿਹੜਾ ਹੈਗਾ ਹੜ੍ਹ ਉਹ ਦੁਬਾਰਾ ਨਾ ਆ ਜਾਏ। ਲੋਕਾਂ ਦੇ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ, ਸਰਕਾਰਾਂ ਨੂੰ ਗੁਹਾਰ ਲਗਾਈ ਜਾ ਰਹੀ ਹੈ ਲਗਾਤਾਰ ਇੱਕੋ ਕਿ ਜਿਹੜਾ ਹੈਗਾ ਇਹ ਨਦੀ ਦੇ ਵਿੱਚ ਸਫਾਈ ਕੀਤੀ ਜਾਵੇ, ਜਿਹੜੇ ਇਹਦੇ ਪੱਕੇ ਬੰਨ੍ਹ ਬਣਾਏ ਜਾਣ, ਤਾਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੁਬਾਰਾ ਤੰਗ ਜਾਂ ਪਰੇਸ਼ਾਨ ਨਾ ਹੋ ਸਕੀਏ। ਤਾਂ ਪ੍ਰਸ਼ਾਸਨ ਨੂੰ ਵੀ ਇਸ ਵੱਲ ਥੋੜ੍ਹਾ ਜਿਹੜਾ ਧਿਆਨ ਦੇਣਾ ਚਾਹੀਦਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, Patiala. ਤਾਂ Patiala ਦੇ ਵਿੱਚ।